ਗੁਰੂ ਘਰਾਂ 'ਚ ਲੱਗੇ ਕੇਸਰੀ ਨਿਸ਼ਾਨ ਸਾਹਿਬ, ਪਰ ਬਹੁਤੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਇਹ ਸਿੱਖਾਂ ਦਾ ਨਿਸ਼ਾਨ ਸਾਹਿਬ ਹੀ ਨਹੀਂ ਹੈਗਾ, ਇਹ ਤਾਂ ਸਾਧੂਆਂ ਦਾ, ਉਦਾਸੀਆਂ ਦਾ, ਰਾਜਪੂਤਾਂ ਦਾ ਨਿਸ਼ਾਨ ਸਾਹਿਬ ਲਹਿਰਾਈ ਜਾਂਦੇ ਹਾਂ ਅਸੀਂ। guru gobind singh ji ਦਾ ਬਖਸ਼ਿਆ ਹੋਇਆ ਨੀਲਾ ਨਿਸ਼ਾਨ ਸਾਹਿਬ ਕਿਵੇਂ, ਕਿਹੜੀਆਂ ਚਾਲਾਂ ਨਾਲ ਉਹ ਕੇਸਰੀ ਬਣਾ ਦਿੱਤਾ ਗਿਆ। ਉਹ ਨਿਸ਼ਾਨ ਸਾਹਿਬ ਉੱਪਰੋਂ ਸਿੱਧਾ ਹੁੰਦਾ ਸੀ, ਨੀਚੋਂ ਉੱਪਰ ਨੂੰ ਜਾਂਦਾ ਸੀ। ਹੁਣ ਵਾਲਾ ਨਿਸ਼ਾਨ ਸਾਹਿਬ ਆ ਜਿਹੜਾ, ਉਹ ਤੁਸੀਂ ਦੇਖੋ ਉੱਪਰੋਂ ਨੀਚੇ ਨੂੰ ਆਉਂਦਾ, ਹੱਥਾਂ 'ਚ ਫੜੇ ਹੁੰਦੇ ਸੀ ਨਿਸ਼ਾਨ ਸਾਹਿਬ। ਕਿਰਪਾਨ ਕੱਢਣ ਦਾ ਟਾਈਮ ਨਾ ਮਿਲਿਆ, ਸਿੱਧਾ ਮਾਰਦੇ ਸੀ ਵੈਰੀਆਂ ਦੇ। ਹਮਲੇ ਦੌਰਾਨ ਉਹਨਾਂ ਦੇ ਹੱਥ 'ਚੋਂ ਝੰਡਾ ਡਿੱਗ ਗਿਆ ਤੇ ਨਿਸ਼ਾਨ ਸਾਹਿਬ ਟੁੱਟ ਗਿਆ। ਇਹ ਗੱਲ ਜਦੋਂ guru gobind singh ji ਕੋਲ ਗਈ ਤਾਂ ਉਹਨਾਂ ਨੇ ਕੇਸਗੀ ਚੋਂ ਇੱਕ ਕੱਪੜਾ ਫਾੜਿਆ ਨੀਲੇ ਰੰਗ ਦਾ। ਫਿਰ ਸਿੱਖਾਂ ਲਈ ਇੱਕ ਮਾੜਾ ਦੌਰ ਆਇਆ ਜਦੋਂ ਉਹਨਾਂ ਨੂੰ ਜੰਗਲਾਂ 'ਚ, ਪਹਾੜਾਂ 'ਚ ਸ਼ਰਨਾਂ ਲੈਣੀਆਂ ਪਈਆਂ। ਉਸ ਟਾਈਮ ਤੇ ਫਿਰ ਜਿਹੜੇ ਗੁਰਦੁਆਰੇ ਸੀ ਉਹਨਾਂ ਤੇ ਕਬਜ਼ਾ ਹੋ ਗਿਆ ਮਹੰਤਾਂ ਦਾ, ਨਿਰਮਲਿਆਂ ਦਾ, ਸਾਧੂਆਂ ਦਾ। ਪਹਿਲਾਂ ਪਹਿਲਾਂ ਉਹਨਾਂ ਨੇ ਵਧੀਆ ਸੇਵਾ ਕੀਤੀ, ਉਸ ਤੋਂ ਬਾਅਦ ਫਿਰ ਉਹ ਗੜਬੜਾਂ ਕਰਨ ਲੱਗ ਗਏ। ਇੱਕ ਟਾਈਮ ਕਹਿੰਦੇ ਇਦਾਂ ਦਾ ਆ ਗਿਆ ਕਿ ਦਰਬਾਰ ਸਾਹਿਬ 'ਚ, ਜਿੱਥੇ ਹੁਣ ਆਪਾਂ ਪਰਿਕਰਮਾ ਕਰਦੇ ਹਾਂ, ਉੱਥੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖੀਆਂ ਜਾਣ ਲੱਗ ਗਈਆਂ। ਸਾਰਾ ਮਤਲਬ ਉਹ ਪਖੰਡਵਾਦ ਦਰਬਾਰ ਸਾਹਿਬ 'ਚ ਬਹੁਤ ਗੰਦ ਪਾਇਆ ਉਹਨਾਂ ਨੇ। khem singh bedi ਸੀਗਾ ਇੱਕ, guru nanak dev ji ਦੀ ਤੇਰ੍ਹਵੀਂ ਵੰਸ਼ ਚੋਂ। ਉਹ ਆਪਦੇ ਆਪ ਨੂੰ ਸਿੱਖਾਂ ਦਾ ਬਾਰ੍ਹਵਾਂ ਗੁਰੂ ਕਹਾਉਣ ਲੱਗ ਗਿਆ ਸੀ। ਕਹਿੰਦਾ ਸੀ ਮੈਂ ਗੁਰੂ ਹਾਂ ਸਿੱਖਾਂ ਦਾ। ਦਰਬਾਰ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਦਾ ਗਦੈਲਾ ਲਾ ਕੇ ਬਹਿ ਜਾਂਦਾ ਸੀ khem singh bedi. ਤੇ ਕਹਿੰਦੇ ਭਾਈ ਦਿੱਤ ਸਿੰਘ ਸੀਗੇ, ਭਾਈ ਦਿੱਤ ਸਿੰਘ ਨੇ ਉਹਦਾ ਗਦੈਲਾ ਚੱਕਿਆ, ਚੱਕ ਕੇ ਸਰੋਵਰ 'ਚ ਮਾਰਿਆ। ਸਿੱਖ ਇਤਿਹਾਸ 'ਚ ਤਿੰਨ ਰੰਗ ਮਿਲੇ ਨੇ ਨਿਸ਼ਾਨ ਸਾਹਿਬ ਦੇ। ਗੁਰੂ ਅਮਰਦਾਸ ਜੀ ਵੇਲੇ ਚਿੱਟਾ ਹੁੰਦਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਵੇਲੇ ਬਸੰਤੀ ਰੰਗ ਹੁੰਦਾ ਸੀ ਤੇ guru gobind singh ji ਨੇ ਬਖਸ਼ਿਆ ਨੀਲਾ ਰੰਗ। ਕਿਵੇਂ ਇਹ ਬਦਲ ਦਿੱਤਾ ਗਿਆ? ਹੁਣ ਇੱਥੇ ਕਈ ਲੋਕ ਇਹ ਵੀ ਕਹਿਣਗੇ ਵੀ ਇਹ ਰੰਗਾਂ 'ਚ ਉਲਝਾ ਰਹੇ ਨੇ, ਵੀ ਸਿੱਖ ਕੌਮ ਦੇ ਹੋਰ ਬੜੇ ਮੁੱਦੇ ਨੇ। ਹੁਣ ਤੁਸੀਂ ਇੰਡੀਆ ਦੇ ਝੰਡੇ 'ਚ ਤਿੰਨ ਰੰਗ ਨੇ, ਇੱਕ ਵੀ ਰੰਗ ਬਦਲ ਕੇ ਦੇਖ ਲਓ, ਹਰ ਰੰਗ ਦਾ ਆਪਣਾ ਇੱਕ ਮਤਲਬ ਹੁੰਦਾ, ਹਰ ਰੰਗ ਦੀ ਇੱਕ ਆਈਡੀਓਲੋਜੀ ਹੁੰਦੀ ਆ। ਉੱਪਰ ਤੀਰ ਲੱਗਿਆ ਹੁੰਦਾ ਸੀ, ਇੱਕ ਫਰਰਾ ਛੱਡਿਆ ਹੁੰਦਾ ਸੀ। ਉਹ ਫਰਰੇ ਦਾ ਵੀ ਇੱਕ ਆਪਦਾ ਇਤਿਹਾਸ ਆ, ਤੀਰ ਦਾ ਵੀ ਇੱਕ ਆਪਦਾ ਮਾਇਨਾ ਹੈ। ਹੱਥਾਂ 'ਚ ਫੜੇ ਹੁੰਦੇ ਸੀ ਨਿਸ਼ਾਨ ਸਾਹਿਬ। ਗੁਰੂ ਸਾਹਿਬ ਦੀਆਂ ਜਿਹੜੀਆਂ ਫੌਜਾਂ ਸੀ ਕਿ ਜੇ ਦੁਸ਼ਮਣਾਂ ਨੇ ਇੱਕੋਦਮ ਹਮਲਾ ਕਰਤਾ, ਕਿਰਪਾਨ ਕੱਢਣ ਦਾ ਟਾਈਮ ਨਾ ਮਿਲਿਆ ਜਾਂ ਕੋਈ ਹੋਰ ਸ਼ਸਤਰ ਕੱਢਣ ਦਾ ਟਾਈਮ ਨਾ ਮਿਲਿਆ, ਹੱਥ 'ਚ ਹੁੰਦਾ ਸੀ ਨਿਸ਼ਾਨ ਸਾਹਿਬ, ਸਿੱਧਾ ਮਾਰਦੇ ਸੀ ਵੈਰੀਆਂ ਦੇ। ਬਿਲਾਸਪੁਰ ਦੇ ਰਾਜੇ ਨੇ ਸਿੱਖ ਫੌਜਾਂ ਤੇ ਹਮਲਾ ਕੀਤਾ ਤਾਂ ਝੰਡਾ ਬਰਦਾਰ ਸੀਗੇ ਭਾਈ ਆਲਮ ਸਿੰਘ। ਝੰਡਾ ਬਰਦਾਰ ਮਤਲਬ ਜਿਹੜੇ ਅੱਗੇ ਝੰਡਾ ਚੱਕ ਕੇ ਚੱਲਦੇ ਹੁੰਦੇ ਨੇ। ਹਮਲੇ ਦੌਰਾਨ ਉਹਨਾਂ ਦੇ ਹੱਥ 'ਚੋਂ ਝੰਡਾ ਡਿੱਗ ਗਿਆ ਤੇ ਨਿਸ਼ਾਨ ਸਾਹਿਬ ਟੁੱਟ ਗਿਆ। ਇਹ ਗੱਲ ਜਦੋਂ guru gobind singh ji ਕੋਲ ਗਈ ਤਾਂ ਉਹਨਾਂ ਨੇ ਇਹ ਚੀਜ਼ ਤੇ ਚਿੰਤਾ ਜਤਾਈ ਕਿ ਨਿਸ਼ਾਨ ਸਾਹਿਬ ਦਾ ਡਿੱਗਣਾ ਚੰਗੀ ਗੱਲ ਨਹੀਂ ਹੈ। ਆਪਦੀ ਦਸਤਾਰ ਦੇ ਥੱਲੇ ਉਹਨਾਂ ਨੇ ਕੇਸਗੀ ਹੁੰਦੀ ਆ, ਕੇਸਗੀ ਚੋਂ ਇੱਕ ਕੱਪੜਾ ਫਾੜਿਆ ਨੀਲੇ ਰੰਗ ਦਾ, ਸੁਰਮਈ ਨੀਲਾ, ਉਹ ਭਾਈ ਆਲਮ ਸਿੰਘ ਦੀ ਦਸਤਾਰ ਦੇ ਉੱਤੇ ਸਜਾਤਾ। ਕਹਿੰਦੇ ਅੱਜ ਤੋਂ ਬਾਅਦ ਨਿਸ਼ਾਨ ਸਾਹਿਬ ਡਿੱਗੂਗਾ ਹੀ ਨਹੀਂ ਕਦੇ। ਨਿਹੰਗ ਸਿੰਘ ਤੁਸੀਂ ਦੇਖਿਓ, ਜਿਹੜੇ ਪੁਰਾਤਨ ਨਿਹੰਗ ਸਿੰਘ ਨੇ, ਉਹਨਾਂ ਦਾ ਦਸਤਾਰ ਦੇ ਉੱਤੇ ਫਰਰਾ ਛੱਡਿਆ ਹੁੰਦਾ, ਉਹ guru gobind singh ji ਦਾ ਦਿੱਤਾ ਹੋਇਆ ਨਿਸ਼ਾਨ ਸਾਹਿਬ ਆ ਤੇ ਉਹ ਨੀਲੇ ਰੰਗ ਦਾ ਹੈ। ਤੇ ਰਹੀ ਗੱਲ ਰੰਗ ਕਿਵੇਂ ਬਦਲਿਆ, ਸਤਾਰ੍ਹਵੀਂ ਸਦੀ 'ਚ ਇੱਕ ਟਾਈਮ ਸੀ ਜਦੋਂ ਦਰਬਾਰ ਸਾਹਿਬ ਦੇ ਆਸ-ਪਾਸ ਮਹੰਤ, ਨਿਰਮਲੇ, ਉਦਾਸੀ ਸਾਧੂ ਰਹਿੰਦੇ ਸੀ ਜ਼ਿਆਦਾ। ਤਾਂ ਸਤਾਰਾਂ ਸੌ ਤਿਰਾਸੀ 'ਚ ਇੱਕ ਮਹੰਤ ਸੰਤੋਖ ਦਾਸ ਸੀਗੇ, ਉਹਨਾਂ ਨੇ ਇੱਕ ਦਰਖਤ ਦਾ ਬੰਜ ਉੱਥੇ ਗੱਡ ਕੇ ਉੱਥੇ ਆਪਦਾ ਉਦਾਸੀ ਮੱਤ ਦਾ ਝੰਡਾ ਲਹਿਰਾਤਾ। ਸਾਧੂਆਂ ਦਾ ਰੰਗ ਕੀ ਹੁੰਦਾ? ਭਗਵਾਂ। ਭਗਵਾਂ ਰੰਗ ਉਹਨਾਂ ਨੇ ਲਾਤਾ, ਜਿਹਨੂੰ ਬਾਅਦ ਚੋਂ ਝੰਡਾ ਬੁੰਗਾ ਕਹਿੰਦੇ ਨੇ। ਖਾਸੇ ਟਾਈਮ ਬਾਅਦ ਕੀ ਹੋਇਆ ਕਿ ਮੀਂਹ ਹਨੇਰੀ ਆਈ, ਉਹ ਝੰਡਾ ਉੱਥੋਂ ਡਿੱਗ ਗਿਆ। ਝੰਡਾ ਉੱਥੋਂ ਡਿੱਗ ਗਿਆ ਤਾਂ ਚੱਕ ਕੇ ਲੋਕਾਂ ਨੇ ਜਾਂ ਸੰਗਤ ਨੇ ਚੱਕ ਕੇ ਉੱਥੇ ਸਰੋਵਰ ਦੇ ਸਾਈਡ ਤੇ ਰੱਖਤਾ। ਕੁੰਵਰ ਨੌ ਨਿਹਾਲ ਸਿੰਘ ਆਏ, ਉਹਨਾਂ ਨੇ ਦੇਖਿਆ ਕਿ ਝੰਡਾ ਡਿੱਗਿਆ ਪਿਆ ਹੈ, ਕਿ ਬੇਕਦਰੀ ਹੋ ਰਹੀ ਆ। ਉਹਨਾਂ ਨੇ ਉਹ ਪੱਕੇ ਤੌਰ ਤੇ ਬਣਵਾ ਕੇ ਉੱਥੇ ਲਾਤਾ। ਉਹ ਝੰਡਾ ਫਿਰ ਉੱਥੇ ਉਵੇਂ ਹੀ ਲੱਗਿਆ ਰਿਹਾ। ਫਿਰ ਸਿੱਖਾਂ ਲਈ ਇੱਕ ਮਾੜਾ ਦੌਰ ਆਇਆ, ਜਦੋਂ ਉਹਨਾਂ ਨੂੰ ਪੰਜਾਬ ਛੱਡ ਕੇ ਜੰਗਲਾਂ 'ਚ, ਪਹਾੜਾਂ 'ਚ ਸ਼ਰਨਾਂ ਲੈਣੀਆਂ ਪਈਆਂ। ਉਹ ਦੌਰ 'ਚ ਫਿਰ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਮਹੰਤਾਂ ਨੇ, ਉਦਾਸੀਆਂ ਨੇ, ਨਿਰਮਲਿਆਂ ਨੇ ਸੱਠ ਸਾਲ ਕਬਜ਼ਾ ਰਿਹਾ ਉਹਨਾਂ ਦੇ। ਪਹਿਲਾਂ ਪਹਿਲਾਂ ਉਹਨਾਂ ਨੇ ਵਧੀਆ ਸੇਵਾ ਕੀਤੀ, ਉਸ ਤੋਂ ਬਾਅਦ ਫਿਰ ਉਹ ਗੜਬੜਾਂ ਕਰਨ ਲੱਗ ਗਏ। ਇੱਕ ਟਾਈਮ ਕਹਿੰਦੇ ਇਦਾਂ ਦਾ ਆ ਗਿਆ ਕਿ ਦਰਬਾਰ ਸਾਹਿਬ 'ਚ, ਜਿੱਥੇ ਹੁਣ ਆਪਾਂ ਪਰਿਕਰਮਾ ਕਰਦੇ ਹਾਂ, ਉੱਥੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖੀਆਂ ਜਾਣ ਲੱਗ ਗਈਆਂ। ਟੇਵੇ ਪੜ੍ਹੇ ਜਾਂਦੇ ਸੀ ਉੱਥੇ, ਉੱਥੇ ਕੁੰਡਲੀਆਂ ਦੇਖੀਆਂ ਜਾਂਦੀਆਂ ਸੀ। ਸਾਰਾ ਮਤਲਬ ਉਹ ਪਖੰਡਵਾਦ ਦਰਬਾਰ ਸਾਹਿਬ 'ਚ ਸ਼ੁਰੂ ਹੋ ਗਿਆ। ਸਿੱਖਾਂ ਨੇ ਇਸ ਚੀਜ਼ ਦਾ ਕਈਆਂ ਨੇ ਵਿਰੋਧ ਕੀਤਾ। ਫਿਰ ਉਹ ਮਹੰਤਾਂ ਨੇ ਕੀ ਕੀਤਾ, ਗੁੰਡੇ ਰੱਖ ਲਏ। ਉਹ ਗੁੰਡੇ ਸਿੱਖਾਂ ਨੂੰ ਧਮਕਾਉਂਦੇ। ਜਦੋਂ ਹੁਣ ਗੁੰਡੇ ਰੱਖੇ, ਉਹ ਗੁੰਡਿਆਂ ਨੇ ਤਾਂ ਫਿਰ ਗੁੰਡਿਆਂ ਵਾਲਾ ਕੰਮ ਸ਼ੁਰੂ ਕਰਤਾ, ਐਸ਼ ਪ੍ਰਸਤੀਆਂ ਸ਼ੁਰੂ ਹੋ ਗਈਆਂ ਉੱਥੇ। ਉੱਥੇ ਜਿਹੜੀ ਸੰਗਤ ਆਉਂਦੀ ਸੀ, ਬੀਬੀਆਂ ਸੀ, ਬੀਬੀਆਂ ਨੂੰ ਗਲਤ ਨਜ਼ਰ ਨਾਲ ਦੇਖਿਆ ਜਾਂਦਾ ਸੀ। ਬਹੁਤ ਗੰਦ ਪਾਇਆ ਉਹਨਾਂ ਨੇ ਉੱਥੇ। ਉਹਨਾਂ ਟਾਈਮਾਂ 'ਚ ਇਹਨਾਂ ਨੇ ਆਪਦੇ ਭਗਵੇ ਝੰਡੇ ਲਹਿਰਾਤੇ ਸਾਰੇ ਕਿਤੇ। ਸਮਝ ਰਹੇ ਹੋ ਨਾ ਕਿਵੇਂ ਰੰਗ ਬਦਲਣਾ ਸ਼ੁਰੂ ਹੋਇਆ। ਅੰਗਰੇਜ਼ਾਂ ਦੀ ਇਹਨਾਂ ਨੂੰ ਸ਼ਹਿ ਸੀ। khem singh bedi ਸੀਗਾ ਇੱਕ, guru nanak dev ji ਦੀ ਤੇਰ੍ਹਵੀਂ ਵੰਸ਼ ਚੋਂ। ਦਰਬਾਰ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਦਾ ਗਦੈਲਾ ਲਾ ਕੇ ਬਹਿ ਜਾਂਦਾ ਸੀ khem singh bedi. ਉਹ ਇਹੋ ਜਿਹਾ ਸੀ, ਉੱਪਰੋਂ ਦੀ ਉਹਦੇ ਗਾਤਰਾ ਪਾਇਆ ਹੁੰਦਾ ਸੀ, ਥੱਲੋਂ ਦੀ ਉਹਨੇ ਜਨੇਊ ਪਾਇਆ ਹੁੰਦਾ ਸੀ। ਇੰਨਾ ਪਖੰਡੀ। ਉਹ ਆਪਦੇ ਆਪ ਨੂੰ ਸਿੱਖਾਂ ਦਾ ਬਾਰ੍ਹਵਾਂ ਗੁਰੂ ਕਹਾਉਣ ਲੱਗ ਗਿਆ ਸੀ। ਕਹਿੰਦਾ ਸੀ ਮੈਂ ਗੁਰੂ ਹਾਂ ਸਿੱਖਾਂ ਦਾ। ਤੇ ਕਹਿੰਦੇ ਭਾਈ ਦਿੱਤ ਸਿੰਘ ਸੀਗੇ, ਭਾਈ ਦਿੱਤ ਸਿੰਘ ਨੇ ਉਹਦਾ ਗਦੈਲਾ ਚੱਕਿਆ, ਚੱਕ ਕੇ ਸਰੋਵਰ 'ਚ ਮਾਰਿਆ। ਬਹੁਤ ਲੰਬੀ ਜੱਦੋ ਜਹਿਦ ਤੋਂ ਬਾਅਦ ਉਹਨੂੰ ਉੱਥੋਂ ਬਾਹਰ ਕੱਢਿਆ ਗਿਆ। ਫਿਰ ਗੁਰਦੁਆਰਾ ਸੁਧਾਰ ਲਹਿਰ ਚੱਲੀ। ਬਹੁਤ ਸਿੱਖਾਂ ਨੇ ਇਹ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਦਿੱਤੀਆਂ। ਸੱਠ ਸਾਲ ਬਾਅਦ ਇਹ ਮਹੰਤਾਂ ਤੋਂ ਆਜ਼ਾਦ ਕਰਵਾਏ ਗਏ ਗੁਰਦੁਆਰੇ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ। ਹੁਣ ਸੱਠ ਸਾਲ ਅਗਲੇ ਰਹਿ ਕੇ ਗਏ ਨੇ ਮਹੰਤ। ਇੱਥੇ ਕੋਈ ਇੱਕ ਸਾਲ ਕਿਸੇ ਨੂੰ ਕਿਰਾਏ ਤੇ ਘਰ ਦੇ ਦਈਏ ਆਪਾਂ, ਉਹ ਘਰ ਦਾ ਨਕਸ਼ਾ ਬਦਲ ਜਾਂਦੇ ਨੇ ਅਗਲੇ, ਆਪਦੇ ਹਿਸਾਬ ਨਾਲ ਚੀਜ਼ਾਂ ਇੱਧਰ ਲਾਤੀਆਂ, ਇੱਧਰ ਲਾਤੀਆਂ। ਉਹ ਤਾਂ ਸੱਠ ਸਾਲ ਰਹਿ ਕੇ ਗਏ ਸੀ। ਉਹ ਇਹਨਾਂ ਨੂੰ ਸਮਝ ਹੀ ਨਹੀਂ ਆਇਆ ਵੀ ਇਹ ਕਰ ਕੀ ਗਏ।
ਐਸਜੀਪੀਸੀ ਨੇ ਉਵੇਂ ਹੀ ਰਹਿਣ ਦਿੱਤਾ, ਉਹ ਬਦਲਿਆ ਹੀ ਨਹੀਂ ਹੈਗਾ। ਉਹ ਫਿਰ ਉਵੇਂ ਹੀ ਚੱਲਦਾ ਆ ਰਿਹਾ ਭਗਵਾਂ, ਜਿਹੜਾ ਕੇਸਰੀ ਝੰਡਾ ਆਪਾਂ ਕਹਿੰਦੇ ਆ। ਪਰ ਤੁਸੀਂ ਇੱਕ ਚੀਜ਼ ਦੇਖਿਓ, ਜਿਹੜੇ ਨਿਹੰਗ ਸਿੰਘਾਂ ਦੇ ਗੁਰਦੁਆਰੇ ਨੇ, ਉਹਨਾਂ 'ਚ ਕਦੇ ਕੇਸਰੀ ਨਿਸ਼ਾਨ ਸਾਹਿਬ ਨਹੀਂ, ਉਹਨਾਂ 'ਚ guru gobind singh ji ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਹੀ ਹੁੰਦੇ ਨੇ। guru gobind singh ji ਨੇ ਕੇਸਰੀ ਰੰਗ ਕਿਉਂ ਨਹੀਂ ਚੁਣਿਆ, ਨੀਲਾ ਹੀ ਕਿਉਂ ਚੁਣਿਆ? ਉੱਪਰ ਆਸਮਾਨ ਪੂਰਾ ਨੀਲਾ ਤੇ ਨੀਚੇ ਪਾਣੀ ਪੂਰਾ ਨੀਲਾ। ਨਾ ਆਸਮਾਨ ਕਿਸੇ 'ਚ ਭੇਦਭਾਵ ਕਰਦਾ, ਨਾ ਪਾਣੀ ਕਿਸੇ 'ਚ ਭੇਦਭਾਵ ਕਰਦਾ। ਆਸਮਾਨ ਕਹਿੰਦਾ ਕਿ ਮੈਂ ਆਹ ਜਾਤ ਜਾਤ ਵਾਲੇ ਨੂੰ ਛਾਂ ਦੇਣੀ ਆ, ਆਹ ਜਾਤ ਵਾਲੇ ਨੂੰ ਆਪਦੇ ਅੰਡਰ ਨਹੀਂ ਰੱਖਣਾ। ਪਾਣੀ ਕਹਿੰਦਾ ਕਿ ਮੈਨੂੰ ਅਮੀਰ ਬੰਦਾ ਪੀਵੇ, ਮੈਨੂੰ ਗਰੀਬ ਬੰਦਾ ਨਾ ਪੀਵੇ। ਸਮਾਨਤਾ ਹੈ ਇੱਥੇ। ਤੇ ਜੇ ਸਾਇੰਟੀਫਿਕ ਮਤਲਬ ਵੀ ਆਪਾਂ ਕੱਢੀਏ ਨੀਲੇ ਰੰਗ ਦਾ, ਤਾਂ ਨੀਲੇ ਰੰਗ ਨੂੰ ਬਹਾਦਰੀ, ਚੜ੍ਹਦੀ ਕਲਾ ਤੇ ਸਪਿਰਚੁਅਲਿਟੀ ਨਾਲ ਜੋੜਿਆ ਜਾਂਦਾ ਹੈ। ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਰੰਗ ਹੀ ਛੱਡਤਾ ਆਪਾਂ। ਕੀ ਸੋਚ ਹੋਊਗੀ ਉਹਨਾਂ ਦੀ ਜਦੋਂ ਉਹਨਾਂ ਨੇ ਨੀਲਾ ਰੰਗ ਦਿੱਤਾ ਹੋਊਗਾ ਸਿੱਖਾਂ ਨੂੰ?